ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲੰਧਰ ਦੇ ਵਿੱਚ ਬਾਬਾ ਸੋਢਲ ਦੇ ਮੇਲਾ ਬੜੀ ਧੂਮਧਾਮ ਨਾਲ ਜੋ ਸੋਲਾਂ ਤੇ ਸਤਾਰਾਂ ਤਰੀਕ ਦਾ ਮੇਲਾ ਮਨਾਇਆ ਜਾ ਰਿਹਾ।
ਸ੍ਰੀ ਗੁਰੂ ਰਵਿਦਾਸ ਸੰਘਰਸ਼ ਕਮੇਟੀ ਵੱਲੋਂ ਬਾਬਾ ਜੀ ਦਾ ਜਿਹੜਾ ਇਹਨਾਂ ਨੇ ਮੇਲੇ ਦਾ ਜਿਹੜਾ ਸ਼ਰਧਾਲੂਆਂ ਨੂੰ ਮੈਸੇਜ ਦਿੱਤਾ, ਬਹੁਤ ਹੀ ਸ਼ਲਾਘਾਯੋਗ ਹੈ।
ਜਿਸ ਦੀ ਗੱਲ ਕਰੀਏ, ਅੱਜ ਜੋ ਸਤਾਰਾਂ ਤਰੀਕ ਨੂੰ ਸਿੱਧ ਬਾਬਾ ਸੋਢਲ ਜੀ ਦਾ ਬੜੀ ਧੂਮਧਾਮ ਨਾਲ ਕਿਹੜਾ ਮੇਲਾ ਕਰਵਾਇਆ ਜਾਂਦਾ। ਜੋ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ ਜੋ ਹੈ ਮੇਲੇ ਦੇ ਵਿੱਚ ਕਿਹੜੇ ਸਹਿਯੋਗ ਜੋ ਹੈ ਸੰਗਤਾਂ ਨੂੰ ਜੋ ਹੈ ਇਹ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਉਸ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ ਪੁਲਿਸ ਪ੍ਰਸ਼ਾਸਨ ਤੇ ਸੀਸੀਟੀਵੀ ਕੈਮਰੇ ਵੀ ਕਿਹੜੇ ਲਗਾਏ ਗਏ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਔਰ ਰੋਬਿਨ ਸਾਂਪਲਾ ਜੀ, ਵਿਜੇ ਸਾਂਪਲਾ ਜੀ, ਸਾਂਪਲਾ ਪਰਿਵਾਰ ਸਾਡੇ ਦੇਵੀ ਤਲਾਬ ਮੰਦਿਰ ਰੋਡ ਸੋਢਲ ਦੇ ਵਿੱਚ ਇਹਨਾਂ ਦਾ ਬੜਾ ਸਹਿਯੋਗ ਹੈ।
ਜਲੰਧਰ ਦੇ ਵਿੱਚ ਜੋ ਪਿਛਲੇ ਪਿਛਲੇ ਇੱਕ ਹਫਤੇ ਤੋਂ ਕਿਹੜਾ ਬਾਬਾ ਜੀ ਦਾ ਮੇਲਾ ਸ਼ੁਰੂ ਹੋ ਚੁੱਕਾ ਹੈ।
ਔਰ ਸਾਂਪਲਾ ਪਰਿਵਾਰ ਤਨ, ਮਨ ਔਰ ਧਨ ਦੇ ਨਾਲ ਧਰਮ ਦੀ ਔਰ ਸਮਾਜ ਦੀ ਔਰ ਦੇਸ਼ ਦੀ ਜਿਹੜੀ ਸੇਵਾ ਕਰ ਰਹੇ ਆ।
ਇਸ ਵਾਰ ਜੋ ਦੋ ਦਿਨ ਦਾ ਮੇਲਾ ਨਹੀਂ, ਇਸ ਵਾਰ ਨੌ ਦਿਨ ਦਾ ਕਿਹੜਾ ਮੇਲਾ। ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਸੰਗਤਾਂ ਕਿਹੜੀਆਂ ਪਹੁੰਚਦੀਆਂ।
ਮੇਰੇ ਵੀਰ ਰੋਬਿਨ ਜੀ ਹਮੇਸ਼ਾ ਹੀ ਜਿੱਥੇ ਵੀ ਇਹਨਾਂ ਨੂੰ ਲੋੜ ਹੋਵੇ, ਚਾਹੇ ਕੋਈ ਸਮਾਜ ਦਾ ਕੰਮ ਹੈ, ਚਾਹੇ ਧਰਮ ਦਾ ਕੰਮ ਹੈ,
ਬਾਬਾ ਜੀ ਦਾ ਪਿਛਲੇ ਇੱਕ ਹਫਤੇ ਤੋਂ ਕਿਹੜਾ ਮੇਲਾ ਸ਼ੁਰੂਆਤ ਹੋਈ ਹੈ, ਲੰਬੀਆਂ ਲੰਬੀਆਂ ਇਸ ਲਾਈਨਾਂ ਲੱਗੀਆਂ ਹੋਈਆਂ ਬਾਬਾ ਜੀ ਦੇ ਆਸ਼ੀਰਵਾਦ ਲਈ। ਜੋ ਇਸ ਦਰਬਾਰ ਦੇ ਵਿੱਚ ਆਂਦਾ ਤੇ ਉੱਥੇ ਹੀ ਬਾਬਾ ਜੀ ਦਾ ਕਿਹੜਾ ਆਸ਼ੀਰਵਾਦ ਲੈਂਦੇ ਨੇ ਤੇ ਜੋ ਮਨੋਕਾਮਨਾ ਉਸ ਦੀ ਬਾਬਾ ਜੀ ਪੂਰੀ ਵੀ ਕੀਤੀ ਜਾਂਦੀ ਹੈ।
ਹਮੇਸ਼ਾ ਹੀ ਤਿਆਰ ਰਹਿੰਦੇ ਨੇ। ਔਰ ਬਾਬਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਹੈ।
ਤੁਸੀਂ ਦੇਖ ਰਹੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਪੂਰਾ ਸਹਿਯੋਗ ਕੀਤਾ ਗਿਆ, ਕੰਟਰੋਲ ਰੂਮ ਬਣਾਏ ਗਏ ਨੇ, ਸੀਸੀਟੀਵੀ ਕੈਮਰੇ ਲਗਾਏ ਗਏ ਨੇ, ਜਿਸ ਦੇ ਵਿੱਚ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕੋਈ ਇਸ ਮੇਲੇ ਨੂੰ ਖਰਾਬੀ ਨਾ ਕਰਨੀ ਪਵੇ ਤੇ ਉੱਥੇ ਪੁਲਿਸ ਵੱਲੋਂ ਕਿਹੜੀ ਹੈ ਇਹ ਜੋ ਸੀਸੀਟੀਵੀ ਕੈਮਰੇ ਤੇ ਜਲੰਧਰ ਦੇ ਅਲੱਗ-ਅਲੱਗ ਚੌਂਕਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਜੋ ਹੈ ਚਾਰੋਂ ਪਾਸੋਂ ਨਾਕੇਬੰਦੀ ਕੀਤੀ ਗਈ ਹੈ।
ਮੈਂ ਦੈਨਿਕ ਸਵੇਰਾ ਔਰ ਹਲਚਲ ਚੈਨਲ ਵੱਲੋਂ ਸਾਰਿਆਂ ਦਾ ਹਾਰਦਿਕ ਸਵਾਗਤ ਕਰਦਾ। ਸਰਕਾਰ ਲਾਈਟ ਐਂਡ ਸਾਊਂਡ ਤੋਂ ਮੇਰੀ ਆਵਾਜ਼ ਸੁਣਦੇ ਹੋਣ ਤਾਂ ਪੰਡਾਲ ਦੇ ਵਿੱਚ ਜਿਹੜੇ ਪੱਖੇ ਆ, ਉਹ ਜਲਦੀ ਤੋਂ ਜਲਦੀ ਲਗਵਾਏ ਜਾਣ, ਕਿਉਂਕਿ ਸ਼ਰਧਾਲੂ ਪਹੁੰਚ ਚੁੱਕੇ ਨੇ, ਆ ਰਹੇ ਨੇ।
ਟ੍ਰੈਫਿਕ ਦੀ ਗੱਲ ਕਰੀਏ, ਜੋ ਟ੍ਰੈਫਿਕ ਹੈ ਉਸ ਨੂੰ ਵੀ ਕਿਹੜਾ ਕਨਵਰਟ ਕਰ ਦਿੱਤਾ ਗਿਆ, ਜਿਸ ਦੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਔਰ ਜਿਹੜੇ ਪੱਖੇ ਉੱਧਰ ਲੱਗੇ ਨੇ, ਉਹ ਕਿਰਪਾ ਕਰਕੇ ਉੱਧਰ ਲਗਾ ਦਿੱਤੇ ਜਾਣ ਤਾਂ ਕਿ ਜਿਹੜਾ ਹਵਨ ਹੈ
ਉਸ ਤੇ ਤੁਸੀਂ ਦੇਖ ਰਹੇ ਹੋ ਸਿੱਧ ਬਾਬਾ ਸੋਢਲ ਜੀ ਦੇ ਮੇਲੇ ਦੇ ਵਿੱਚ ਸੰਗਤਾਂ ਵੱਲੋਂ ਦੂਰੋਂ ਦੂਰੋਂ ਸੰਗਤਾਂ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੀ ਹੈ। ਤੇ ਤੁਸੀਂ ਦੇਖ ਰਹੇ ਹੋ ਇਸ ਵਾਰ ਇੱਕ ਹਫਤੇ ਦਾ ਮੇਲਾ ਕਿਹੜਾ ਪਿਛਲੇ ਨੌ ਦਿਨ ਤੋਂ ਕਿਹੜਾ ਮੇਲਾ ਬਾਬਾ ਜੀ ਦਾ ਲਗਾਇਆ ਗਿਆ।
ਆ, ਜਿਹੜਾ ਸਟੇਜ ਔਰ ਪਿੱਛੇ ਪੱਖੇ ਲੱਗੇ ਆ, ਉਹ ਕਿਰਪਾ ਕਰਕੇ ਦੂਸਰੇ ਪੱਖੇ ਆ ਕੇ ਐਡਜਸਟ ਕਰ ਦਿਓ ਤਾਂ ਕਿ ਸ਼ਰਧਾਲੂਆਂ ਨੂੰ ਠੰਡੀ ਹਵਾ ਬਾਬਾ ਜੀ ਦੇ ਮੇਲੇ ਦੇ ਵਿੱਚ ਮਿਲਦੀ ਰਹੇ।
ਉਸ ਤੁਹਾਨੂੰ ਕੰਟਰੋਲ ਰੂਮ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਕੰਟਰੋਲ ਰੂਮ ਬਣਾਇਆ ਗਿਆ, ਸੀਸੀਟੀਵੀ ਕੈਮਰੇ ਦੇ ਉੱਤੇ ਨਜ਼ਰ ਰੱਖੀ ਗਈ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਜੋ ਸੀਸੀਟੀਵੀ ਕੈਮਰੇ ਦੇ ਉੱਤੇ ਪੂਰੀ ਪੁਲਿਸ ਵੱਲੋਂ ਨਜ਼ਰ ਰੱਖੀ ਗਈ ਹੈ, ਕੋਈ ਸ਼ਰਾਰਤੀ ਅਨਸਰਾਂ ਵੱਲੋਂ ਕੋਈ ਮੇਲੇ ਨੂੰ ਖਰਾਬੀ ਨਾ ਕੀਤੀ ਜਾਵੇ, ਭਾਵੇਂ ਜੇਬ ਕਤਰੇ ਹੋਣ ਤੇ ਭਾਵੇਂ ਕੋਈ ਵੀ ਹੋਵੇ।
ਦੈਨਿਕ ਸਵੇਰਾ ਦੇ ਮੁੱਖ ਸੰਪਾਦਕ ਸ਼੍ਰੀ ਈਸ਼ਰਵੀਰ ਜੀ ਆਪਣੇ ਸਾਥੀਆਂ ਦੇ ਨਾਲ ਥੋੜ੍ਹੀ ਦੇਰ ਦੇ ਵਿੱਚ ਪਹੁੰਚ ਰਹੇ ਨੇ।
ਤੇ ਸੇਵਾਦਾਰਾਂ ਵੱਲੋਂ ਗਰਮੀ ਦੇ ਕਾਰਨ ਜੋ ਹੈ ਠੰਡੇ ਮਿੱਠੇ ਜਲਾਂ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਤੇ ਉੱਥੇ ਲੱਸੀਆਂ ਵੀ ਕਿਹੜੀਆਂ ਲਗਾਈਆਂ ਗਈਆਂ।
ਔਰ ਕੱਲ ਰੋਬਿਨ ਜੀ ਆਪਣੇ ਪਰਿਵਾਰ ਦੇ ਨਾਲ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਗਏ ਨੇ।
ਤੁਸੀਂ ਦੇਖ ਰਹੇ ਹੋ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਇੱਥੇ ਦੂਰੋਂ ਦੂਰੋਂ ਸੰਗਤਾਂ ਕਿਹੜੀਆਂ ਪਹੁੰਚਦੀਆਂ।
ਬਾਬਾ ਜੀ ਦੇ ਦਰਬਾਰ ਤੋਂ ਬਹੁਤ ਹੀ ਖੁਸ਼ੀਆਂ ਲੈ ਕੇ ਗਏ ਨੇ।
ਤੁਹਾਨੂੰ ਅਸੀਂ ਹੁਣ ਉਸ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਕਰਾਉਂਦੇ ਹਾਂ।
ਮੈਂ ਸ੍ਰੀ ਸਿੱਧ ਬਾਬਾ ਸੋਢਲ ਟਰਸਟ ਔਰ ਚੱਢਾ ਬਰਾਦਰੀ ਵੱਲੋਂ ਇਹਨਾਂ ਦਾ ਹਾਰਦਿਕ ਸਵਾਗਤ ਕਰਦਾ।
ਤੁਸੀਂ ਦੇਖਦੇ ਹੋ ਸੰਗਤਾਂ ਸੰਗਤਾਂ ਕਿਹੜੀਆਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਇੱਥੇ ਪਹੁੰਚ ਰਹੀਆਂ, ਜਿਸ ਦੇ ਤੁਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਿੱਧ ਬਾਬਾ ਸੋਢਲ ਮੇਲੇ ਦੀਆਂ।
ਅਤੁਲ ਚੱਢਾ ਜੀ, ਕਾਂਗਰਸੀ ਨੇਤਾ, ਜੋ ਕਿ ਬਾਬਾ ਜੀ ਦੇ ਦਰਬਾਰ ਦੇ ਵਿੱਚ ਲੰਗਰ ਦੀ ਸੇਵਾ ਕਰ ਰਹੇ ਨੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਹੈ ਮੇਲੇ ਰੌਣਕਾਂ ਲੱਗੀਆਂ ਹੋਈਆਂ। ਅੱਗੇ ਦੋ ਦਿਨ ਦਾ ਮੇਲਾ ਹੁੰਦਾ ਸੀ, ਹੁਣ ਇੱਕ ਹਫਤੇ ਦਾ ਮੇਲਾ ਕਿਹੜਾ ਮਨਾਇਆ ਗਿਆ, ਸੱਤ ਤੋਂ ਅੱਠ ਦਿਨ ਦਾ ਮੇਲਾ ਜੋ ਹੈ ਬੜੀ ਧੂਮਧਾਮ ਨਾਲ ਸੰਗਤਾਂ ਦੂਰੋਂ ਦੂਰੋਂ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੀਆਂ।
ਜੇਡੀਐਮਏ ਤੋਂ ਸੰਜੀਵ ਢੀਂਗਰਾ ਜੀ,
ਤੁਹਾਨੂੰ ਹੁਣ ਅਸੀਂ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਹਾਂ, ਕਿੱਥੇ ਬਾਬਾ ਜੀ ਦੇ ਦਰਸ਼ਨ ਜੋ ਇਸ ਦਰਬਾਰ ਦੇ ਵਿੱਚੋਂ ਜੋ ਮੰਗਦਾ, ਭਾਵੇਂ ਦੁੱਧ ਪੁੱਤ ਮੰਗੇ ਤੇ ਭਾਵੇਂ ਕੁਝ ਵੀ ਮੰਗਦਾ, ਤੇ ਉਸਦੇ ਬਾਬਾ ਜੀ ਵੱਲੋਂ ਝੋਲੀਆਂ ਭਰੀਆਂ ਜਾਂਦੀਆਂ।
ਨਵੀਨ ਸ਼ਰਮਾ ਜੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਨੇ। ਇਹਨਾਂ ਦਾ ਵੀ ਹਾਰਦਿਕ ਸਵਾਗਤ ਹੈ। ਸੁਨੀਲ ਚਾਰੀ ਜੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚੇ ਹੈ।
ਤੁਸੀਂ ਤਸਵੀਰਾਂ ਦੇਖ ਲਓ ਤੇ ਜੋ ਹੈ ਮੇਲਾ ਕਿਹੜਾ ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਤੇ ਪੰਜਾਬ ਕੀ ਪੂਰੇ ਹਿੰਦੁਸਤਾਨ ਕੀ ਪੂਰੇ ਦੇਸ਼ ਵਿਦੇਸ਼ ਤੋਂ ਕਿਹੜੀਆਂ ਸੰਗਤਾਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ।
ਵਿਸ਼ਨੂੰ ਜੀ, ਦੇਖੋ ਇਸ ਬਾਬਾ ਜੀ ਦੇ ਚਰਨਾਂ ਦਾ ਚਰਨਾਂ ਦੀ ਜਿਹੜੀ ਲੋਹ ਆ, ਅਸੀਂ ਸਾਰੇ ਬਾਬਾ ਜੀ ਦੇ ਚਰਨਾਂ ਦੇ।
ਤੁਹਾਨੂੰ ਹੁਣ ਅਸੀਂ ਬਾਬਾ ਜੀ ਦੇ ਦਰਸ਼ਨ ਕਰਾਉਂਦੇ ਹਾਂ, ਕਿੱਥੇ ਸੰਗਤਾਂ ਵੱਲੋਂ ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾਂਦਾ, ਜੋ ਕਿੰਨਾਂ ਦੀ ਮਨੋਕਾਮਨਾ ਉਸ ਬਾਬਾ ਜੀ ਵੱਲੋਂ ਪੂਰੀ ਕੀਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਮੰਦਿਰ ਸਿੱਧ ਬਾਬਾ ਸੋਢਲ ਜੀ ਦੇ ਮੰਦਿਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਬ- ਬੜੀ ਧੂਮਧਾਮ ਨਾਲ ਜਿਹੜਾ ਮੇਲਾ ਲੱਗਿਆ ਗਿਆ, ਜਿਸ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੀਆਂ। ਤਾਂ ਤੁਸੀਂ ਦੇਖ ਰਹੇ ਹੋ ਲੰਬੀਆਂ ਲੰਬੀਆਂ ਜੋ ਲਾਈਨਾਂ ਉਸ ਦੀਆਂ ਲੱਗੀਆਂ ਹੋਈਆਂ, ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੀਆਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਸੰਗਤਾਂ ਵੱਲੋਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚ ਰਹੀਆਂ, ਜਿਸ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਜੋ ਹੈ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਆ। ਪ੍ਰਸ਼ਾਸਨ ਦੀ ਗੱਲ ਕਰੀਏ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਜੋ ਹੈ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਕੀਤਾ ਜਾ ਰਿਹਾ। ਅਲੱਗ-ਅਲੱਗ ਜੋ ਮੇਲੇ ਦੇ ਵਿੱਚ ਬਾਬਾ ਜੀ ਦੀ ਸੰਗਤ ਆਉਂਦੀ ਹੈ ਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇੱਕ ਵਾਰ ਮੈਂ ਫੇਰ ਬਾਬਾ ਜੀ ਦੇ ਦਰਬਾਰ ਦੇ ਤੁਹਾਨੂੰ ਦਰਸ਼ਨ ਕਰਾ ਰਿਹਾ। ਫੁੱਲਾਂ ਨਾਲ ਸਜਿਆ ਹੋਇਆ ਬਾਬਾ ਜੀ ਦਾ ਦਰਬਾਰ, ਤੁਸੀਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਕ ਵਾਰ ਤੋਂ ਬਾਬਾ ਜੀ ਦੇ ਦਰਬਾਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਸਿੱਧ ਬਾਬਾ ਸੋਢਲ ਮੰਦਿਰ, ਸਿੱਧ ਬਾਬਾ ਸੋਢਲ ਮੰਦਿਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਬਾਬਾ ਜੀ ਵੱਲੋਂ ਜਿਸ ਦਰਬਾਰ ਦੇ ਉੱਤੇ ਜੋ ਹੈ, ਜੋ ਵੀ ਇਸ ਦਰਬਾਰ ਦੇ ਉੱਤੇ ਜੋ ਝੋਲੀ ਜੋ ਵੀ ਮੰਗਦਾ ਉਸ ਦੀਆਂ ਝੋਲੀਆਂ ਜੋ ਬਾਬਾ ਜੀ ਵੱਲੋਂ ਅ, ਪੂਰੀਆਂ ਭਰੀਆਂ ਜਾਂਦੀਆਂ। ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸਿੱਧ ਬਾਬਾ ਸੋਢਲ ਮੰਦਿਰ ਦੀਆਂ, ਜਿੱਥੇ ਇਹ ਦੋ ਦਿਨ ਦਾ ਮੇਲਾ ਹੁਣ ਇਸ ਵਾਰ ਦੇਖਣ ਨੂੰ ਮਿਲਿਆ। ਇਹ ਇੱਕ ਹਫ਼ਤੇ ਦਾ ਕਿਹੜਾ ਮੇਲਾ ਬਾਬਾ ਜੀ ਵੱਲੋਂ ਸੰਗਤਾਂ ਵੱਲੋਂ ਦੂਰੋਂ ਦੂਰੋਂ ਸੰਗਤਾਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਇਸ ਦਰਬਾਰ ਦੇ ਵਿੱਚ ਪਹੁੰਚਦੀਆਂ ਤੇ ਲੱਖਾਂ ਦੇ ਹਿਸਾਬ ਨਾਲ ਇਸ ਬਾਬਾ ਜੀ ਦੇ ਇਹ ਜੋ ਹੈ ਦਰਸ਼ਨ ਬਾਬਾ ਜੀ ਦੇ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਸਿੱਧ ਬਾਬਾ ਸੋਢਲ ਮੰਦਿਰ ਦੀਆਂ। ਤੁਹਾਨੂੰ ਅਸੀਂ ਉਸ ਦਰਬਾਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਸਿੱਧ ਬਾਬਾ ਸੋਢਲ ਜੀ ਦੇ ਮੰਦਿਰ ਦੀਆਂ, ਕਿੱਥੇ ਦੂਰੋਂ ਦੂਰੋਂ ਆ ਕੇ ਦੇਸ਼ ਵਿਦੇਸ਼ ਤੋਂ ਕਿਹੜੀਆਂ ਸੰਗਤਾਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੀਆਂ ਤੇ ਉੱਥੇ ਚੱਢਾ ਬਰਾਦਰੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਜਿਹੜਾ ਮੇਲਾ ਬੜੀ ਧੂਮਧਾਮ ਨਾਲ ਕਰਵਾਇਆ ਜਾਂਦਾ। ਅੱਗੇ ਮੇਲਾ ਦੋ ਦਿਨ ਦਾ ਹੁੰਦਾ ਸੀ ਤੇ ਇਸ ਵਾਰ ਮੇਲਾ ਕਿਹੜਾ ਪੰਦਰਾਂ ਇੱਕ ਹਫ਼ਤੇ ਦਾ ਤੇ ਪੰਦਰਾਂ ਦਿਨ ਦਾ ਮੇਲਾ ਹੈ। ਤੁਸੀਂ ਦੇਖੋ ਦੂਰੋਂ ਦੂਰੋਂ ਸੰਗਤਾਂ ਆ ਕੇ ਬਾਬਾ ਜੀ ਦਾ ਮੇਲੇ ਦੇ ਜੋ ਹੈ ਆਸ਼ੀਰਵਾਦ ਬਾਬਾ ਜੀ ਦਾ ਲਿੱਤਾ ਜਾਂਦਾ। ਜੋ ਹੈ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਜਿਸ ਗੱਲ ਆਪਾਂ ਗੱਲਬਾਤ ਕਰਦੇ ਹਾਂ ਚੱਢਾ ਪਰ ਹਰ ਸਾਲ ਬਾਬਾ ਜੀ ਦਾ ਮੇਲਾ ਕਰਵਾਇਆ ਜਾਂਦਾ, ਦੂਰੋਂ ਦੂਰੋਂ ਸੰਗਤਾਂ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੀਆਂ।
ਬਿਲਕੁਲ ਜੀ, ਬਾਬਾ ਸੋਢਲ ਮੇਲੇ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੇ ਤੇ ਮੇਰੇ ਸਾਰੇ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਬਾਬਾ ਜੀ ਦਾ ਮੇਲਾ ਦੇਖੋ ਜੀ, ਰਸ਼ ਪੂਰਾ ਭਰਿਆ ਹੋਇਆ, ਇੱਕ ਹਫ਼ਤੇ ਦਾ ਮੇਲਾ ਚੱਲਦਾ ਪੂਰਾ, ਐਤਵਾਰ ਤੋਂ ਲੈ ਕੇ ਐਤਵਾਰ ਤੱਕ ਮੇਲਾ ਚੱਲੇਗਾ। ਬੜੇ ਵਧੀਆ ਢੰਗ ਦੇ ਨਾਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਤਰ੍ਹਾਂ ਮੇਲਾ ਚੱਲ ਰਿਹਾ। ਜੈ ਬਾਬਾ ਸੋਢਲ ਜੀ।
ਸਾਡੇ ਨਾਲ ਹੋਰ ਵੀ ਮੰਦਰ ਕਮੇਟੀ ਦੇ ਅਹ, ਸੇਵਾਦਾਰ, ਹਰ ਸਾਲ ਤੁਹਾਡੇ ਵੱਲੋਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੇ ਹੋ, ਸੇਵਾ ਵੀ ਤੁਹਾਡੇ ਵੱਲੋਂ ਇੱਕ ਹਫ਼ਤੇ ਤੋਂ ਲਗਾਤਾਰ ਕੀਤੀ ਜਾਂਦੀ ਹੈਗੀ ਹੈ। ਜੋ ਵੀ ਇਸ ਦਰਬਾਰ 'ਚ ਆਂਦਾ ਉਸ ਦੀਆਂ ਝੋਲੀਆਂ ਵੀ ਭਰੀਆਂ ਜਾਂਦੀਆਂ।
ਜੈਕਾਰਾ ਬਾਬਾ ਸੋਢਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਰਜੇਸ਼ ਚੱਢਾ, ਹਰ ਸਾਲ ਦੀ ਤਰ੍ਹਾਂ ਜਿੱਦਾਂ ਬਾਬਾ ਜੀ ਦਾ ਮੇਲਾ ਲੱਗਦਾ ਆ, ਦਿਨ ਪਰ ਦਿਨ ਬਾਬਾ ਜੀ ਦਾ ਮੇਲਾ ਜਿਹੜਾ ਪਹਿਲੋਂ ਇੱਕ ਦਿਨ ਦਾ ਹੁੰਦਾ ਸੀ, ਫਿਰ ਦੋ ਦਿਨ ਦਾ, ਫਿਰ ਚਾਰ ਦਿਨ ਦਾ, ਅੱਜ ਇੱਕ ਹਫ਼ਤੇ ਦਾ ਮੇਲਾ ਹੋ ਗਿਆ ਹੈ। ਦੂਰੋਂ ਦੂਰੋਂ ਸੰਗਤਾਂ ਆ ਰਹੀਆਂ, ਪੂਰੇ ਪੰਜਾਬ 'ਚ, ਪੂਰੇ ਇੰਡੀਆ ਤੋਂ ਬਾਹਰ ਫੋਰਨ ਤੋਂ ਵੀ ਬਹੁਤ ਲੋਕ ਆ ਰਹੇ ਜਿਹੜੇ ਬਾਬਾ ਜੀ ਦੇ ਭਗਤ ਹੈ। ਜਿਨ੍ਹਾਂ ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਭ ਬੱਚਿਆਂ ਨੂੰ ਲੈ ਕੇ ਆ ਰਹੇ ਹੈ। ਇੱਕ ਵਾਹਦ ਆਹ ਹੀ ਮੇਲਾ ਹੈ ਜਿਹੜਾ ਕਿ ਕਿਸੇ ਨੂੰ ਕਹਿਣ ਨਹੀਂ ਜਾਂਦਾ। ਲੋਕੀ ਸ਼ਰਧਾ ਨਾਲ, ਚਾਹੇ ਬੱਚਾ ਦੋ ਮਹੀਨੇ ਦਾ, ਚਾਹੇ ਛੇ ਮਹੀਨੇ ਦਾ, ਬਾਬਾ ਜੀ ਨੂੰ ਜ਼ਰੂਰ ਗੋਦੀ 'ਚ ਲੈ ਕੇ ਆਸ਼ੀਰਵਾਦ ਲੈਣ ਆਉਂਦੇ ਹੋ। ਜੱਕੀ ਫਿਰ ਦੋ ਦਿਨ ਦਾ, ਫਿਰ ਚਾਰ ਦਿਨ ਦਾ, ਅੱਜ ਇੱਕ ਹਫ਼ਤੇ ਦਾ ਮੇਲਾ ਹੋ ਗਿਆ ਹੈ। ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਪੂਰੇ ਪੰਜਾਬ 'ਚ, ਪੂਰੇ ਇੰਡੀਆ ਤੋਂ ਬਾਹਰ ਫੋਰਨ ਤੋਂ ਵੀ ਬਹੁਤ ਲੋਕ ਆ ਰਹੇ ਜਿਹੜੇ ਬਾਬਾ ਜੀ ਦੇ ਭਗਤ ਹੈ। ਜਿਨ੍ਹਾਂ ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਭ ਬੱਚਿਆਂ ਨੂੰ ਲੈ ਕੇ ਆ ਰਹੇ ਹੈ। ਇੱਕ ਵਾਹਦ ਆਹ ਹੀ ਮੇਲਾ ਹੈ ਜਿਹੜਾ ਕਿ ਕਿਸੇ ਨੂੰ ਕਹਿਣ ਨਹੀਂ ਜਾਂਦਾ। ਲੋਕੀ ਸ਼ਰਧਾ ਨਾਲ, ਚਾਹੇ ਬੱਚਾ ਦੋ ਮਹੀਨੇ ਦਾ, ਚਾਹੇ ਛੇ ਮਹੀਨੇ ਦਾ, ਬਾਬਾ ਜੀ ਨੂੰ ਜ਼ਰੂਰ ਗੋਦੀ 'ਚ ਲੈ ਕੇ ਆਸ਼ੀਰਵਾਦ ਲੈਣ ਆਉਂਦੇ ਹੋ। ਜੈਕਾਰਾ ਬਾਬਾ ਸੋਢਲ ਜੀ ਦਾ।
ਕਿਹਾ ਜਾਂਦਾ ਬਾਬਾ ਜੀ ਦੇ ਦਰਬਾਰ 'ਚ ਜੋ ਵੀ ਝੋਲੀ ਅੱਡਦਾ ਹੈ ਤੇ ਉਸ ਦੀ ਅਗਲੇ ਸਾਲ ਝੋਲੀ ਪੂਰੀ ਭਰੀ ਜਾਂਦੀ।
ਜੋ ਵੀ ਜੋ ਵੀ ਮਤਲਬ ਕਿ ਇੱਥੇ ਮੱਥਾ ਟੇਕਣ ਆਉਂਦੇ ਨੇ, ਬਾਬਾ ਜੀ ਦੇ ਅੱਗੇ ਅਰਦਾਸ ਕਰਦੇ ਨੇ, ਅਗਲੇ ਸਾਲ ਬਾਬਾ ਜੀ ਉਹਨਾਂ ਦੀ ਝੋਲੀ ਜ਼ਰੂਰ ਪੂਰੀ ਭਰਦੇ ਨੇ। ਤੇ ਇਸ ਕਰਕੇ ਲੋਕੀ ਸੰਗਤਾਂ ਦੇ ਨਾਲ ਇੱਕ ਆਹ ਹੀ ਵਾਹਦ ਮੇਲਾ ਹੈ ਜਿਹੜਾ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਂਦੇ, ਕੋਈ ਡਰ ਨਹੀਂ, ਕੋਈ ਕੁਛ ਨਹੀਂ, ਬਾਬਾ ਜੀ ਦਾ ਪੂਰਾ ਆਸ਼ੀਰਵਾਦ ਹੈ। ਮੈਂ ਬਾਬਾ ਜੀ ਅੱਗੇ ਅਰਦਾਸ ਕਰਾਂਗਾ ਕਿ ਪੂਰੇ ਇੰਡੀਆ, ਪੂਰੇ ਪੰਜਾਬ, ਪੂਰੇ ਜਲੰਧਰ ਵਾਸੀਆਂ ਦੇ ਉੱਤੇ ਆਪਣਾ ਮਿਹਰ ਭਰਾ ਹੱਥ ਰੱਖਣ। ਜੈਕਾਰਾ ਬਾਬਾ ਸੋਢਲ ਜੀ ਦਾ ਦਰਬਾਰ ਕੀ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਉਹਨਾਂ ਨੇ ਦੱਸਿਆ ਜੋ ਬਾਬਾ ਜੀ ਦੇ ਦਰਬਾਰ 'ਚ ਜੋ ਵੀ ਆਂਦਾ ਉਸ ਦੀਆਂ ਝੋਲੀਆਂ ਭਰੀਆਂ ਜਾਂਦੀਆਂ। ਇਸ ਸਾਲ ਜੋ ਵੀ ਬਾਬਾ ਜੀ ਦੇ ਜੋ ਮਨੋਕਾਮਨਾ ਮੰਗਦਾ ਹੈ ਤੇ ਉਸ ਦੀਆਂ ਪੂਰੀਆਂ ਹੁੰਦੀਆਂ। ਸਾਡੇ ਨਾਲ ਸ਼ਾਰਦਾ ਜੀ, ਹਰ ਸਾਲ ਸ਼ਾਰਦਾ ਜੀ ਤੁਹਾਡੇ ਵੱਲੋਂ ਸੇਵਾ ਨਿਭਾਈ ਜਾਂਦੀ ਹੈ। ਸੰਗਤਾਂ ਦੇ ਜੋ ਵੀ ਆਂਦਾ ਬਾਬਾ ਜੀ ਦੇ ਦਰਬਾਰ ਦੇ ਵਿੱਚ ਆਂਦਾ, ਉਸ ਦੀਆਂ ਝੋਲੀਆਂ ਤੇ ਜੋ ਬਾਬਾ ਜੀ ਦੇ ਦਰਬਾਰ ਦੇ ਵਿੱਚ ਖਾਲੀ ਆਂਦਾ ਹੈ ਤੇ ਭਰ ਕੇ ਝੋਲੀਆਂ ਲੈ ਕੇ ਜਾਂਦਾ।
ਜੈਕਾਰਾ ਬਾਬਾ ਸੋਢਲ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਸੱਚੇ ਮਨ ਨਾਲ ਜਿਹੜਾ ਬਾਬਾ ਜੀ ਦੇ ਦਰਬਾਰ ਤੇ ਆਂਦਾ, ਉਹ ਝੋਲੀਆਂ ਭਰ ਕੇ ਲੈ ਕੇ ਜਾਂਦਾ। ਔਰ ਇਹ ਅਸੀਂ ਆਪਣੇ ਅੱਖੀ ਪ੍ਰਮਾਣ ਦੇਖੇ ਹੋਏ ਆ। ਮੈਂ ਕਿਸੇ ਦੀ ਗੱਲ ਨਹੀਂ ਸੁਣਾਉਂਦਾ, ਮੈਂ ਆਪਣੀ ਗੱਲ ਸੁਣਾਉਂਦਾ। ਬਾਬਾ ਜੀ ਦੇ ਦਰਬਾਰ 'ਚ ਮੈਨੂੰ ਪੈਂਤੀ ਸਾਲ ਹੋ ਗਏ ਸੇਵਾ ਕਰਦੇ ਨੂੰ। ਇੱਕ ਵਾਰੀ ਮੈਂ ਬਾਬਾ ਜੀ ਦਾ ਮੇਲਾ ਮਿਸ ਕੀਤਾ ਸੀ, ਮੈਂ ਹਸਪੀਟਲਾਈਜ਼ ਹੋ ਗਿਆ ਸੀ, ਸਾਰੇ ਟੈਸਟ ਹੋਏ। ਜਦੋਂ ਮੈਂ ਬਾਬਾ ਜੀ ਕੋਲ ਮਾਫੀ ਮੰਗੀ ਤੇ ਮੇਰੀਆਂ ਸਾਰੀਆਂ ਰਿਪੋਰਟਾਂ ਜਿਹੜੀਆਂ ਉਹ ਪੋਜ਼ਿਟਿਵ ਆਈਆਂ। ਤੇ ਇਹ ਤੋਂ ਵੱਡਾ ਹੋਰ ਮੇਰੇ ਨਾਲ ਕੋਈ ਪ੍ਰਮੁੱਖ ਪ੍ਰਮਾਣ ਨਹੀਂ ਹੈਗਾ। ਬਾਬਾ ਜੀ ਦੇ ਦਰਬਾਰ ਤੇ ਜੋ ਵੀ ਮੰਗਦਾ, ਅਸੀਂ ਦੇਖਦੇ ਹਾਂ, ਇਸ ਸਾਲ ਮੰਗਦਾ, ਅਗਲੇ ਸਾਲ ਉਹ ਬਾਜਿਆਂ ਨਾਲ ਮੱਥਾ ਟੇਕਣ ਆਉਂਦਾ।
ਜੀ, ਹਰ ਸਾਲ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਅੱਗੇ ਦੋ ਦਿਨ ਦਾ ਮੇਲਾ ਸੀ, ਫਿਰ ਚਾਰ ਦਿਨ ਦਾ, ਫਿਰ ਹਫਤੇ ਦਾ, ਹੁਣ ਨੌ ਨੌ ਦਿਨ ਦਾ ਕਿਹੜਾ ਮੇਲਾ ਬਾਬਾ ਜੀ ਦੇ ਦਰਬਾਰ ਦੇ ਵਿੱਚ।
ਜਦੋਂ ਅਸੀਂ ਛੋਟੇ ਹੁੰਦੇ ਸੀ, ਇਹ ਮੇਲਾ ਚਾਰ ਘੰਟੇ ਦਾ ਵੀ ਹੁੰਦਾ ਸੀ। ਉਸ ਤੋਂ ਬਾਅਦ ਇਹ ਅੱਠ ਘੰਟੇ ਦਾ ਹੋਇਆ। ਕਰਦੇ ਕਰਦੇ ਬਾਬਾ ਜੀ ਨੇ ਇੰਨੀ ਰਹਿਮਤ ਆਪਣੀ ਬਰਸਾਈ ਭਗਤਾਂ ਦੇ ਉੱਤੇ, ਦੇਸ਼ ਵਿਦੇਸ਼ ਤੋਂ ਭਗਤ ਆਉਂਦੇ ਨੇ ਔਰ ਇਹ ਮੇਲਾ ਹਰ ਸਾਲ ਇੱਕ ਦਿਨ ਵੱਧ ਜਾਂਦਾ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਜੋ ਦੱਸਿਆ ਉਹਨਾਂ ਨੇ, ਜੋ ਵੀ ਇਸ ਦਰਬਾਰ ਦੇ ਵਿੱਚੋਂ ਜੋ ਸੱਚੇ ਦਿਲੋਂ ਬਾਬਾ ਜੀ ਦੇ ਦਰਬਾਰ 'ਚ ਆਉਂਦਾ ਹੈ, ਖਾਲੀ ਝੋਲੀਆਂ ਤੇ ਲੈ ਕੇ ਆਉਂਦਾ ਹੈ ਤੇ ਉਹ ਭਰੀਆਂ ਝੋਲੀਆਂ ਭਰ ਕੇ ਲੈ ਕੇ ਜਾਂਦਾ। ਤੁਸੀਂ ਦੇਖੋ ਜਕਾਰੇ ਕਿਹੜੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਲੱਗ ਰਹੇ ਨੇ ਤੇ ਜੋ ਹਰ ਸੰਗਤ ਕਿਹੜੀਆਂ ਦੂਰੋਂ ਦੂਰੋਂ ਸੰਗਤਾਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਆ ਕੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤਲਾਬ ਦੀਆਂ, ਕਿੱਥੇ ਸਿੱਧ ਬਾਬਾ ਸੋਢਲ ਜੀ ਦਾ ਜੋ ਪ੍ਰਕਾਸ਼ ਹੈ ਉਸ ਦਾ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਜੋ ਹੈ ਤੁਸੀਂ ਦੇਖ ਰਹੇ ਹੋ ਸੰਗਤਾਂ ਵੱਲੋਂ ਬਾਬਾ ਜੀ ਦੇ ਇਹ ਜੋ ਤਲਾਬ ਦੇ ਵਿੱਚ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾ ਰਿਹਾ। ਤੇ ਉੱਥੇ ਤੁਸੀਂ ਦੇਖ ਰਹੇ ਹੋ ਦੂਰੋਂ ਦੂਰੋਂ ਸੰਗਤਾਂ ਕਿਹੜੀਆਂ ਆ ਕੇ ਬਾਬਾ ਜੀ ਦਾ ਆਸ਼ੀਰਵਾਦ ਲਿੱਤੇ ਜਾਂਦੀਆਂ। ਲੰਬੀਆਂ ਲੰਬੀਆਂ ਕਿਹੜੀਆਂ ਤਲਾਬ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ, ਜੋ ਦਰਬਾਰ ਦੇ ਵਿੱਚ ਆਂਦਾ ਹੈ ਤੇ ਉਸ ਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ ਜਾਂਦੀਆਂ ਬਾਬਾ ਜੀ ਵੱਲੋਂ। ਤੁਸੀਂ ਦੇਖ ਰਹੇ ਹੋ ਕੱਚੀ ਲੱਸੀ ਦੇ ਜੋ ਹੈ ਬਾਬਾ ਜੀ ਦੇ ਭਗਤਾਂ ਵੱਲੋਂ ਜੋ ਹੈ ਛਿੱਟਾ ਦਿੱਤਾ ਜਾਂਦਾ ਤੇ ਉੱਥੇ ਹੀ ਕਿਹੜਾ ਬਾਬਾ ਜੀ ਦਾ ਕਿਹੜਾ ਪ੍ਰਸ਼ਾਦ ਹੈ ਚੜਾਇਆ ਜਾਂਦਾ। ਤੁਸੀਂ ਦੇਖ ਰਹੇ ਹੋ ਜੋ ਹੈ ਨਾਗ ਦੇ ਵਿੱਚ ਬਾਬਾ ਜੀ ਦੇ ਜੋ ਪ੍ਰਕਾਸ਼ ਹੈ ਉਸ ਦੇ ਉੱਤੇ ਜੋ ਹੈ ਭੋਗ ਕੱਚੀ ਲੱਸੀ ਦਾ ਭੋਗ ਲਗਾਇਆ ਜਾਂਦਾ ਤੇ ਉੱਥੇ ਸੇਵਾਦਾਰਾਂ ਵੱਲੋਂ ਬਾਬਾ ਜੀ ਦੇ ਉੱਤੇ ਜੋ ਹੈ ਕੱਚੀ ਲੱਸੀ ਦੇ ਜੋ ਬਾਬਾ ਜੀ ਦੀ ਸੰਗਤ ਆਂਦੀ ਹੈ ਤੇ ਉਹਨਾਂ ਦੇ ਉੱਤੇ ਛਿੱਟਾ ਦੇ ਕੇ ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਜਾਂਦਾ। ਜੋ ਵੀ ਇਸ ਦਰਬਾਰ ਦੇ ਵਿੱਚ ਬਾਬਾ ਜੀ ਵੱਲੋਂ ਜੋ ਹੈ ਮਨੋਕਾਮਨਾ ਜੋ ਮੰਗਣ ਆਂਦਾ, ਉਸ ਦੀਆਂ ਝੋਲੀਆਂ ਵੀ ਕਿਹੜੀਆਂ ਬਾਬਾ ਜੀ ਵੱਲੋਂ ਭਰੀਆਂ ਜਾਂਦੀਆਂ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।